ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਸੇਵਾ ਸੋਸਾਇਟੀ ਵੱਲੋਂ ਜਿੱਥੇ ਸਮਾਜ ਸੇਵਾ ਦੇ ਵੱਖ-ਵੱਖ ਕਾਰਜ ਕੀਤੇ ਜਾਂਦੇ ਹਨ, ਉੱਥੇ ਨਵਾਂ ਸ਼ਹਿਰ ਦੇ ਵਿੱਚ ਜੋ ਸੜਕਾਂ ਦੇ ਉੱਤੇ ਬਹੁਤ ਹੀ ਡੂੰਘੇ ਖੱਡੇ ਪਏ ਹੋਏ, ਉਹਨਾਂ ਨੂੰ ਭਰਨ ਦੀ ਸੇਵਾ ਪਿਛਲੇ ਕਈ ਸਾਲਾਂ ਤੋਂ ਕੀਤੀ ਜਾ ਰਹੀ ਹੈ। ਤੇ ਅੱਜ ਵੀ ਸੇਵਾਦਾਰ ਤੇ ਬੱਸ ਅੱਡੇ ਤੋਂ ਲੈ ਕੇ ਅੰਬੇਦਕਰ ਚੌਂਕ ਦੇ ਵਿੱਚ ਬਹੁਤ ਹੀ ਡੂੰਘੇ ਡੂੰਘੇ ਖੱਡੇ ਪਏ ਹੋਏ ਆ, ਜਿੱਥੇ ਸਕੂਟਰ ਮੋਟਰਸਾਈਕਲ ਵਾਲਿਆਂ ਦਾ ਅਕਸਰ ਡਿੱਗਣ ਦਾ ਖਤਰਾ ਰਹਿੰਦਾ। ਕਈਆਂ ਦੇ ਸੱਟਾਂ ਲੱਗ ਗਈਆਂ, ਮੋਟਰਾਂ ਗੱਡੀਆਂ ਬਹੁਤ ਜ਼ੋਰ ਦੇ ਨਾਲ ਇਹਦੇ ਵਿੱਚ ਵੱਜਦੀਆਂ। ਉਹ ਖੱਡੇ ਭਰਨ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਜੋ ਸੁਸਾਇਟੀ ਮੈਂਬਰ ਆ, ਸਾਰੇ ਨਿਸ਼ਕਾਮ ਭਾਵਨਾ ਦੇ ਨਾਲ ਸੇਵਾ ਕਰਦੇ ਆ, ਜਿੱਥੇ ਆਪਣੀ ਕਿਰਤ ਕਰਦੇ ਆ, ਉੱਥੇ ਨਾਲ ਦੀ ਨਾਲ ਆਪਣੀ ਕਿਰਤ ਦੇ ਵਿੱਚੋਂ ਸਮਾਂ ਕੱਢ ਕੇ ਤੇ ਦਸਵੰਧ ਕੱਢ ਕੇ ਤੇ ਸੇਵਾ ਕਰਦੇ ਆ। ਤੇ ਅਸੀਂ ਸਮੁੱਚੇ ਸ਼ਹਿਰ ਨਿਵਾਸੀਆਂ ਨੂੰ, ਆਉਣ ਜਾਣ ਵਾਲਿਆਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਸਹਿਯੋਗ ਦਿਓ, ਤਾਂ ਜੋ ਇਹ ਸੜਕਾਂ ਵਿੱਚ ਡੂੰਘੇ ਖੱਡੇ ਪਏ ਹੋਏ ਆ, ਉਹ ਭਰ ਕੇ ਆਉਣ ਜਾਣ ਵਾਲੇ ਨੂੰ ਰਾਹਤ ਮਿਲ ਸਕੇ, ਤਾਂ ਜੋ ਕਿਸੇ ਦਾ ਕੋਈ ਸੱਟ ਨਾ ਲੱਗੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇਸ ਕਾਰਜ ਲਈ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਣਾ ਯੋਗਦਾਨ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।